ਕੱਲ ਖੰਨੇ ਦੇ ਵਿੱਚ ਸ਼ਿਵਜੀ ਮਹਾਰਾਜ ਦੇ ਮੰਦਰ ਦੇ ਵਿੱਚ ਜਿਸ ਹਿਸਾਬ ਦੇ ਨਾਲ ਮੂਰਤੀ ਦੇ ਬੇਅਦਬੀ ਕੀਤੀ ਗਈ ਹੈ ਮੈਂ ਸਮਝਦਾ ਕਿ ਬਹੁਤ ਹੀ ਘਨੌਣੀ ਘਟਨਾ ਹੈ ਔਰ ਇਹ ਉਸ ਸਮੇਂ ਦੇ ਉੱਤੇ ਹੋਈ ਹੈ ਜਦੋਂ ਕਿ ਖੰਨੇ ਦੇ ਨੇੜੇ ਈਸਲੂ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਬਕਾਇਦਾ ਆਮ ਆਦਮੀ ਪਾਰਟੀ ਦੀ ਕਾਨਫਰੰਸ ਚੱਲ ਰਹੀ ਸੀ ਉਸ ਸਮੇਂ ਦੇ ਉੱਤੇ ਇਸ ਤਰ੍ਹਾਂ ਦੀਆਂ ਦੁਰਭਾਗਪੂਰਨ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਜਿਨ੍ਹਾਂ ਨੂੰ ਪੁਲਿਸ ਜਿਹੜੀ ਹੈਗੀ ਆ ਕਿਸੇ ਤਰ੍ਹਾਂ ਨੱਥ ਨਹੀਂ ਪਾ ਰਹੀ ਪਿਛਲੇ ਟਾਈਮਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਿਵੇਂ ਅੱਗਾਂ ਵਾਲੀਆਂ ਕਿਵੇਂ ਜਿਹੜਾ ਬੇਅਦਬੀਆਂ ਹੋਈਆਂ ਉਹਨਾਂ ਸਾਰੇ ਕੁਝ ਦੇ ਉੱਤੇ ਜਿਹੜੀ ਹੈਗੀ ਆ ਸਰਕਾਰ ਸਿਆਸਤ ਕਰ ਰਹੀ ਆ ਔਰ ਇਹ ਸਰਕਾਰ ਨੂੰ ਇਸ ਗੱਲ ਤੇ ਆਪਣੇ ਆਪ ਨੂੰ ਜਿਹੜਾ ਹੈਗਾ ਠੀਕ ਕਰਨਾ ਚਾਹੀਦਾ ਦੂਜਾ ਜਿਹੜੀ ਕੋਲਕਾਤਾ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜਾ ਜਬਰ ਜਨਾਹ ਹੋਇਆ ਜਿਸ ਤਰ੍ਹਾਂ ਉਸ ਦੀ ਬੇਇੱਜ਼ਤੀ ਕੀਤੀ ਗਈ ਜਿਸ ਤਰ੍ਹਾਂ ਉਸ ਦੇ ਨਾਲ ਉਸ ਤੋਂ ਬਾਅਦ ਹੁਣ ਤੱਕ ਉਹ ਕਿਸੇ ਉਹਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ। ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਕਾਨੂੰਨ ਦੀ ਖਿੱਲੀ ਉੱਡ ਰਹੀ ਆ ਔਰ ਮੈਨੂੰ ਇਹ ਲੱਗਦਾ ਹੈਗਾ ਕਿ ਇਸ ਟਾਈਮ ਦੇ ਉੱਤੇ ਕੋਟਾਂ ਨੂੰ ਜਿਹੜਾ ਹੈਗਾ ਆਪਣਾ ਵਜਨ ਜ਼ਰੂਰ ਦਿਖਾਉਣਾ ਚਾਹੀਦਾ ਤਾਂ ਕਿ ਜਿਹੜਾ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਉਸ ਨੂੰ ਨੱਥ ਪਾਈ ਜਾ ਸਕੇ। ਸ਼ਰਮਾ ਸੈਕਟਰੀ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਅੱਜ ਦੀ ਜੋ ਇਹ ਸਟ੍ਰਾਈਕ ਹੈ ਇਕ ਤਾ ਜੋ ਮੰਦਪਾ ਵਿਕਟਨਾ ਕੋਲਕਾਤਾ ਦੇ ਵਿੱਚ ਪੀਜੀ ਟ੍ਰੇਨਿੰਗ ਜਿਹੜੀ ਇੱਕ ਡਾਕਟਰ ਸੀ ਉਹਦੇ ਨਾਲ ਜ਼ਬਰਜਨਾਹ ਹੋਇਆ ਤੇ ਬਾਅਦ ਵਿੱਚ ਫਰੂਟਲੀ ਮਰਡਰ ਹੋਇਆ ਇਕ ਤਾ ਉਹਦੇ ਸਬੰਧ ਦੇ ਵਿੱਚ ਦੂਸਰਾ ਇੱਕ ਸੈਕਰੀਲੇਜ ਦੀ ਜਿਹੜੀ ਘਟਨਾ ਹੋਈ ਹੈ ਖੰਨੇ ਦੇ ਵਿੱਚ ਸ਼ਿਪੂਰੀ ਮੰਦਰ ਦੇ ਵਿੱਚ ਤੋੜਪਾਨ ਕੀਤੀ ਗਈ ਹੈ ਸ਼ਿਵਲਿੰਗ ਦੇ ਨਾਲ ਉਹਦੇ ਸਬੰਧ ਦੇ ਵਿੱਚ ਖੰਨਾ ਬਾਰ ਵੱਲੋਂ ਜਿਹੜਾ ਇੱਕ ਮਤਾ ਪਾਇਆ ਗਿਆ ਸੀ ਰੈਜ਼ੋਲੂਸ਼ਨ ਤੇ ਉਹਨਾਂ ਨੇ ਸਾਨੂੰ ਨਾਲ ਸਟ੍ਰਾਈਕਰਨ ਦੇ ਵਿੱਚ ਸਹਿਯੋਗ ਦੇਣ ਲਈ ਸਾਨੂੰ ਅਪੀਲ ਕਰੀ ਸੀ ਉਹਦੇ ਸਬੰਧ ਵਿੱਚ ਇਹ ਬੜੀ ਮੰਦਭਾਗੀ ਘਟਨਾ ਹੈ ਕਿਉਂਕਿ ਬਹੁਤ ਹੀ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਵੀ ਸਹਉ ਲੱਗਦਾ ਕਿਉਂਕਿ ਇਹ 100 ਸਾਲ ਪੁਰਾਣਾ ਮੰਦਿਰ ਸੀ ਲੋਕਾਂ ਦੀ ਆਸਥਾ ਉਸਦੇ ਨਾਲ ਜੁੜੀ ਹੋਈ ਹੈ ਇਹਦੇ ਵਿੱਚ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਪਤਾ ਲੱਗਿਆ ਕਿ ਵੀਡੀਓ ਵੀ ਕੋਈ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੋਸ਼ੀਆਂ ਨੂੰ ਪਛਾਣਿਆ ਜਾ ਸਕਦਾ ਹੈ ਤੇ ਪੁਲਿਸ ਨੂੰ ਸਾਡੀ ਗੁਜਾਰਿਸ਼ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਕਾਬੂ ਕਰਕੇ 707 ਕਾਰਵਾਈ